ਹਮ ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ
ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਗੱਜ ਕੇ ਬੀਬੀਓ। ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਹਮ ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ। ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ,
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ
ਹਮ ਸੰਤਨ ਕੀ ਸਰਣਾ,
Sant ਹਮਾਰੀ ਓਟ ਸਤਾਣੀ, Sant
ਹਮਾਰਾ ਗਹਿਣਾ।
ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾ ਇਹ ਮਨ ਤੇਰਾ ਭਾਈ। ਪਰਮ ਸਤਿਕਾਰਯੋਗ ਸਤਿਗੁਰੂ ਮਹਾਰਾਜ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਤਿਕਾਰੀ, ਸਤਿਕਾਰਯੋਗ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਤੋਂ ਲੈ ਕੇ ਰੰਗ ਰਤੜੀਆਂ ਰੂਹਾਂ ਪਾਸੋਂ ਅੰਮ੍ਰਿਤ ਵਚਨ Gurbani ਦੇ ਸਰਵਣ ਕਰ ਰਹੇ ਹੋ। ਦਾਸ ਵੱਲੋਂ, ਜਥੇ ਵੱਲੋਂ ਨਿਮਰਤਾ ਸਹਿਤ ਗੁਰਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਕੀ ਫਤਿਹ।
ਅੱਜ ਗਿਆਰਾਂ ਹਾੜ ਸ਼੍ਰੀਮਾਨ ਬ੍ਰਹਮ ਗਿਆਨੀ ਤਤਵੇਤੇ ਕਹਿਣੀ ਤੇ ਕਰਨੀ ਦੇ ਪੂਰੇ Sant Baba ਕਿਰਪਾ Singh ਜੀ ਮਹਾਰਾਜ, ਜਿਨ੍ਹਾਂ ਦੀ ਸਾਡੇ ਪਰਿਵਾਰ ਦੇ ਉੱਪਰ ਅਪਾਰ ਬਖਸ਼ਿਸ਼ ਹੋਈ, ਉਹਨਾਂ ਦੀ ਬਰਸੀ ਸਮਾਗਮ ਹੈ ਅੱਜ ਸੰਗਤ ਜੀ। ਆਪਾਂ ਸਾਰੇ ਵੱਡੇ ਭਾਗਾਂ ਵਾਲੇ ਆ, ਮਹਾਂਪੁਰਖਾਂ ਦੇ ਪਿਆਰ ਵਿੱਚ ਸੱਚਖੰਡ ਵਾਸੀ ਰਾਜਾ ਜੋਗੀ ਕਹਿਣੀ ਤੇ ਕਰਨੀ ਦੇ ਪੂਰੇ ਸ਼੍ਰੀਮਾਨ Sant ਬਾਬਾ Narayan Singh Moni ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਤੇ ਆਨੰਦ ਮਾਣ ਰਹੇ ਆ। ਕਈ ਤਰ੍ਹਾਂ ਦੇ ਪਦਾਰਥ ਵੀ ਛਕ ਰਹੇ ਆ, ਛਬੀਲਾਂ ਵੀ ਲੱਗੀਆਂ ਹੋਈਆਂ ਨੇ। ਆਓ ਇੱਧਰ ਜੋ ਮਹਾਂਪੁਰਖਾਂ ਜੀਆਂ ਨੇ ਇਹ ਸ਼ਬਦ ਦਾ ਲੰਗਰ ਚਲਾਇਆ ਹੋਇਆ, ਇਹ ਵੀ ਆਪਾਂ ਰੱਜ ਰੱਜ ਕੇ ਛਕਣਾ ਸੰਗਤ ਜੀ। ਤਿੰਨਾਂ ਹਿੱਸਿਆਂ ਵਿੱਚ ਧਾਰਨਾ ਬੋਲਿਆ ਕਰੋ।
ਕਿੰਨੇ ਮਹਾਂਪੁਰਖ ਸਟੇਜ ਤੇ ਸੁਭਾਏਮਾਨ ਨੇ, ਕਿੰਨੇ ਮਹਾਂਪੁਰਖ ਆਪ ਜੀ ਨਾਲ ਵਚਨ ਕਰਕੇ ਜਲ ਪਾਣੀ ਛਕਣ ਵਾਸਤੇ ਚਲੇ ਗਏ ਨੇ। ਆਓ, ਮੈਂ ਜੋ ਮੇਰੀ ਮਾਤਾ ਤੋਂ ਸੁਣਦਾ ਹੁੰਦਾ, ਕਿਉਂਕਿ ਉਹਨਾਂ ਨੇ ਵੀ ਸ਼੍ਰੀਮਾਨ Sant ਬਾਬਾ ਕਿਰਪਾ Singh ਮਹਾਰਾਜ ਜੀ ਦੀ ਬਖਸ਼ਿਸ਼ ਪ੍ਰਾਪਤ ਕੀਤੀ, ਉਹਨਾਂ ਦੀ ਸੇਵਾ ਕੀਤੀ, ਜੋ ਮੈਨੂੰ ਦੱਸਦੇ ਹੁੰਦੇ ਸੰਗਤ ਜੀ, ਕਿਉਂਕਿ ਮੈਨੂੰ ਨਹੀਂ ਪਤਾ, ਨਾ ਮੈਂ ਦੇਖੇ ਨੇ Sant ਬਾਬਾ ਕਿਰਪਾ Singh ਜੀ ਮਹਾਰਾਜ, ਮੈਂ ਨਹੀਂ ਦਰਸ਼ਨ ਕੀਤੇ ਉਹਨਾਂ ਦੇ ਸੰਗਤ ਜੀ, ਪਰ ਜੋ ਮੈਂ ਸੁਣਦਾ ਹੁੰਦਾ ਉਹਨਾਂ ਦੀ ਸਾਖੀ ਚੋਂ ਮੈਨੂੰ ਦਰਸ਼ਨ ਹੋ ਜਾਂਦੇ ਮਹਾਂਪੁਰਖਾਂ ਦੇ ਸੰਗਤ ਜੀ। ਤੁਸੀਂ ਵੀ ਸੁਣ ਲਓ, ਸ਼ਾਇਦ ਤੁਹਾਨੂੰ ਵੀ ਦਰਸ਼ਨ ਹੋ ਜਾਣ। ਵਧੀਆ ਕਾਰੋਬਾਰ ਸੀ ਘਰ ਵਿੱਚ। ਸਤਿਕਾਰਯੋਗ ਸਾਡੇ ਨਾਨਾ ਜੀ ਨੱਥਾ Singh, ਚਾਰੇ ਪੁੱਤਰ ਸੀ ਉਹਨਾਂ ਦੇ, ਵੱਡੇ ਮੁਖਤਿਆਰ Singh, ਹਰਭਜਨ Singh, ਹਰਦੇਵ Singh, ਮੋਹਨ Singh ਤੇ ਵਿੱਚ ਉਹਨਾਂ ਦੀ ਭੈਣ ਸੀ ਬਲਦੇਵ ਕੌਰ। ਵਧੀਆ ਪਰਿਵਾਰ ਸੀ, ਕਾਰੋਬਾਰ ਕਰਦੇ ਸੀ, ਦਿਹਾੜੀ ਦੱਪਾ ਕਰਦੇ ਸੀ, ਇਹ ਗੁਜ਼ਾਰਾ ਚੱਲਦਾ ਸੀ ਵਧੀਆ। ਪਰ ਗੁਰਮੁਖ ਪਿਆਰਿਓ, ਮਹਾਂਪੁਰਖ ਦੁਸਾਂਝਾਂ ਵਾਲੇ ਬੀੜ ਵਿੱਚ ਜਦੋਂ ਗਏ, ਉਦੋਂ Sant ਬਾਬਾ ਕਿਰਪਾ Singh ਮਹਾਰਾਜ ਜੀਆਂ ਦਾ ਮਿਲਾਪ ਹੋਇਆ। Sant ਬਾਬਾ ਕਿਰਪਾ Singh ਮਹਾਰਾਜ ਜੀ ਜੰਗਲ ਵਿੱਚ ਦੁਸਾਂਝਾਂ ਵਾਲੇ ਬੀੜ ਵਿੱਚ ਤਪੱਸਿਆ ਕਰਦੇ ਸੀ। ਤੇ ਗੁਰਮੁਖ ਪਿਆਰਿਓ, ਜਿਨ੍ਹਾਂ ਉੱਪਰ Sant ਸੁਆਮੀ ਨਮੋਨਾਥ ਮਹਾਰਾਜ ਜੀਆਂ ਦੀ ਅਪਾਰ ਬਖਸ਼ਿਸ਼ ਉਹਨਾਂ ਨੂੰ ਪ੍ਰਾਪਤ ਸੀ। ਤੇ ਗੁਰਮੁਖ ਪਿਆਰਿਓ, ਕਿਸੇ ਵਜ੍ਹਾ ਕਰਕੇ ਮੈਂ ਮੈਂ ਤਾਂ ਇੰਨਾ ਕੁ ਸੁਣਿਆ ਮੇਰੀ ਮਾਤਾ ਤੋਂ ਵੀ ਕਿ ਉਹਨਾਂ ਦੇ ਪੜਪੋਤਰੇ Sant ਬਾਬਾ ਕਿਰਪਾ Singh ਮਹਾਰਾਜਾਂ ਦੇ ਉਹ ਵੀ ਬੈਠੇ ਨੇ, ਉਹਨਾਂ ਨੂੰ ਵੀ ਉਹਨਾਂ ਦੇ ਪਿਤਾ Sant ਬਾਬਾ ਗੁਰਮੇਲ Singh ਹੋਰਾਂ ਨੇ ਬੜੇ ਬਚਨ ਸੁਣਾਏ ਹੋਏ ਨੇ, ਮੈਨੂੰ ਵੀ ਬੜੇ ਸੁਣਾਉਂਦੇ ਰਹਿੰਦੇ ਨੇ, ਉਹ ਬੜੇ ਪਿਆਰ ਵਾਲੇ ਨੇ ਸੰਗਤ ਜੀ। ਬਾਬਾ ਕਿਰਪਾ Singh ਜੀ ਦਾ ਪਰਿਵਾਰ ਬੜਾ ਪਿਆਰ ਵਾਲਾ, ਤੇ Baba ਜੀ ਬੀੜ ਬਹਿਮਣ ਵਾਲੇ ਉਹ ਵੀ ਪਹੁੰਚ ਚੁੱਕੇ ਨੇ। ਆਓ, ਜਿੰਨਾ ਕੁ ਮੇਰਾ ਸਮਾਂ ਮੈਂ ਮਹਾਂਪੁਰਖਾਂ ਦੀ ਉਹ ਗੱਲ ਕਰਾਂ ਕੋਸ਼ਿਸ਼ ਕਰਦਾ। Sant ਬਾਬਾ Narayan Singh Moni ਜੀ ਕੁਸ਼ਤੀ ਕਰਦੇ ਹੁੰਦੇ ਤੇ ਗੁਰਮੁਖ ਪਿਆਰਿਓ, ਉੱਥੇ ਦੁਸਾਂਝਾਂ ਵਾਲੇ ਬੀੜ ਵਿੱਚ ਨੌਕਰੀ ਤੇ ਲਾਗੇ, ਸੱਠ ਰੁਪਈਏ ਮਹੀਨਾ। ਉੱਥੇ ਬਾਬਾ ਕਿਰਪਾ Singh ਜੀ ਹੁੰਦੇ। ਦਰੋਗੇ ਨੂੰ ਕਹਿਣ ਲੱਗੇ ਵੀ ਮੈਂ ਕਿਸੇ ਦੇ ਥੋੜ੍ਹੇ ਜਿਹੇ ਪੈਸੇ ਦੇਣੇ ਨੇ, ਡੇਢ ਕੁ ਸੌ ਰੁਪਈਆ, ਵੀ ਓਨਾ ਚਿਰ ਮੈਨੂੰ ਦਿਹਾੜੀ ਦੇ ਦਿਓ। ਦਰੋਗਾ ਕਹਿੰਦਾ ਫਿਰ ਤਾਂ ਹਟਣਾ ਨਹੀਂ। ਕਹਿੰਦਾ ਨਹੀਂ, ਤੇਰੇ ਨਾਲ ਬਚਨ ਰਿਹਾ, ਹਟ ਜੂ ਫਿਰ ਮੈਂ। ਤੇ ਗੁਰਮੁਖ ਪਿਆਰਿਓ, ਜਦੋਂ ਉਹ ਪੈਸੇ ਪੂਰੇ ਹੋ ਗਏ ਨਾ, ਦਰੋਗੇ ਨੂੰ ਕਹਿੰਦੇ ਵਾਧੂ ਪੈਸੇ ਤੂੰ ਹੀ ਰੱਖ ਲਾ, ਬਸ ਜਿੰਨੇ ਕੁ ਮੈਂ ਦੇਣੇ ਨੇ ਓਨੇ ਕੁ ਮੈਂ ਦੇ ਦੂੰਗਾ। ਬਖਸ਼ਿਸ਼ ਕੀ ਹੋਈ ਸੀ? Sant ਬਾਬਾ ਕਿਰਪਾ Singh ਜੀ ਕੱਪੜਾ ਬੁਣਦੇ ਹੁੰਦੇ, ਕੱਪੜਾ ਵੇਚਣ ਵਾਸਤੇ ਮਲੇਰਕੋਟਲੇ ਗਏ ਹੋਏ ਸੀ। ਪਿੱਛੋਂ ਕੋਈ ਪੁੱਤਰ ਨੂੰ ਰੋਗ ਲੱਗਿਆ ਹੋਇਆ ਸੀ, ਰੌਲਾ ਪੈ ਗਿਆ ਵੀ ਉਹਦੀ ਮ੍ਰਿਤੂ ਹੋ ਗਈ।
ਉਹਦੇ ਡੇਰਾ ਹੁੰਦਾ ਸਵਾਮੀ ਨਮੋਨਾਥ ਮਹਾਰਾਜ ਜੀਆਂ ਦਾ ਚੋਪਦਾਰ ਵਾਲੇ, ਉੱਥੇ ਚੱਕ ਕੇ ਲੈ ਗਏ। ਮਹਾਂਪੁਰਖਾਂ ਜੀਆਂ ਨੇ ਕਿਰਪਾ ਕੀਤੀ, ਮਿਰਤਕ ਕੋ ਪਾਇਓ ਧਨ ਸਾਸਾ ਮਿਛਰਤ ਵਿਛਰਤ ਆਣ ਮਿਲਾਇਆ। Baba ਕਿਰਪਾ Singh ਜੀ ਦੇ ਪੁੱਤਰ ਦੇ ਵਿੱਚ ਪ੍ਰਾਣ ਵਾਪਸ ਕਰਤੇ ਮਹਾਂਪੁਰਖਾਂ ਨੇ। ਹੁਣ ਗੱਲ ਤੁਸੀਂ ਮੰਨਣੀ ਨਹੀਂ ਸੰਗਤ ਜੀ, ਕਿਉਂਕਿ ਆਪਾਂ ਤਰਕਵਾਦੀ ਹੋ ਗਏ। Sant ਸਵਾਮੀ ਨਮੋਨਾਥ ਮਹਾਰਾਜ ਜੀ ਜੋ ਕਹਿ ਦਿੰਦੇ ਉਹ ਹੋ ਜਾਂਦਾ ਸੰਗਤ ਜੀ, ਜੋ ਵੀ ਕਹਿ ਦਿੰਦੇ, ਐਸੇ ਪਿਆਰੇ ਮਹਾਂਪੁਰਖ ਸੀ। ਪਤਾ ਲੱਗਿਆ ਦੂਜੇ ਦਿਨ ਜਦੋਂ ਆਏ ਵੀ Baba ਜੀ ਨੇ ਕਿਰਪਾ ਕਰ ਦਿੱਤੀ ਤੇ ਗੁਰਮੁਖ ਪਿਆਰਿਓ ਹੁਣ ਮਹਾਂਪੁਰਖ Sant ਬਾਬਾ ਕਿਰਪਾ Singh ਜੀ ਡੇਰੇ ਗਏ, ਨਮਸਕਾਰ ਕੀਤੀ, ਗੁਰ ਦੀਖਿਆ ਲਈ ਤੇ ਜੰਗਲ ਜਾ ਕੇ ਤਪੱਸਿਆ ਕਰਨ ਲੱਗ ਗਏ ਸੰਗਤ ਜੀ। ਘਰ ਬਾਰ ਛੱਡਤਾ, ਆਪਣੇ ਉੱਪਰ ਵੀ ਕਿਰਪਾ ਹੋਈ ਹੋਈ ਆ। ਤੇ ਗੁਰਮੁਖ ਪਿਆਰਿਓ, ਜਿੰਨੇ ਕੁ ਤੁਸੀਂ ਦਰਬਾਰ Sahib 'ਚ ਬੈਠੇ ਹੋ ਭਾਗਾਂ ਵਾਲਿਓ, ਨਹੀਂ ਤੇ ਸਾਡੇ ਗੁਰਤੇਜ Singh ਵੀਰ ਜੀ ਕਹੀ ਜਾਂਦੇ ਨੇ ਧੁੱਪ ਬਹੁਤ ਆ, ਅੰਦਰ ਆ ਜਾਓ, ਅੰਦਰ ਆ ਜਾਓ। ਆਏ ਆ ਲਾਹਾ ਲੈਣ ਵਾਸਤੇ। ਹੁਣ Gurbani ਸੁਣਿਓ, ਧੰਨ ਸਤਿਗੁਰੂ ਮਹਾਰਾਜ ਜੀ ਕਹਿੰਦੇ ਬਈ ਜੇ ਤਾਂ ਸੰਸਾਰ ਤੋਂ ਪਾਰ ਹੋਣਾ ਤਾਂ ਕਿਸੇ ਮਹਾਂਪੁਰਖ ਨੂੰ ਲੱਭ, ਜਿਸ ਬੱਖਰ ਕੋ ਲੈਣ ਤੂੰ ਆਇਆ RAM ਨਾਮ ਸੰਤਨ ਘਰ ਪਾਇਆ। ਮਹਾਂਪੁਰਖਾਂ ਨੇ Sant ਸਵਾਮੀ ਨਮੋਨਾਥ ਮਹਾਰਾਜ ਨੇ ਕਿਰਪਾ ਕੀਤੀ, ਮਹਾਂਪੁਰਖ ਤਪੱਸਿਆ ਕਰਨ ਲੱਗੇ ਤੇ ਗੁਰਮੁਖ ਪਿਆਰਿਓ ਰੱਬ ਦਾ ਰੂਪ ਹੀ ਹੋ ਗਏ। ਸਾਡੇ ਪਰਿਵਾਰ ਨੂੰ ਮਿਲ ਗਏ, ਵੱਡੇ ਭਾਗ ਸੀ ਸਾਡੇ ਪਰਿਵਾਰ ਦੇ। ਢੀਂਗੀ ਵਾਲੇ ਮਹਾਂਪੁਰਖ ਪੜ੍ਹ ਕੇ ਗਏ ਨੇ, ਮੈਂ ਇੱਕੋ ਹੀ ਬੋਲ ਬੋਲਦਾ, ਸਾਰੇ ਬੋਲਿਓ ਭਾਈ। ਵੱਡੇ ਭਾਗ ਸੀ ਸਾਡੇ ਪਰਿਵਾਰ ਦੇ। Sant ਬਾਬਾ ਕਿਰਪਾ Singh ਮਹਾਰਾਜ ਜੀ ਨਾਲ ਮੇਲ ਮਿਲਾਪ ਹੋਇਆ। ਪਿਆਰੇ ਜੀ ਭਾਗਾਂ ਨਾਲ Sant ਮਿਲੇ, ਪਿਆਰੇ ਜੀ ਭਾਗਾਂ ਨਾਲ Sant ਮਿਲੇ।
ਪਿਆਰੇ ਜੀ ਭਾਗਾਂ ਨਾਲ Sant ਮਿਲੇ, ਪਿਆਰੇ ਜੀ ਭਾਗਾਂ ਨਾਲ Sant ਮਿਲੇ। ਪਿਆਰੇ ਜੀ ਭਾਗਾਂ ਨਾਲ Sant ਮਿਲੇ।
Sant ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ Sant ਮਿਲੇ। Sant ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ Sant ਮਿਲੇ।
ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ Sant ਮਿਲੇ।
Sant ਮਿਲਿਆ ਤਾਂ ਰੱਬ ਮਿਲ ਜਾਵੇ, ਭਾਗਾਂ ਨਾਲ Sant ਮਿਲੇ।
ਮਾਇਓ Baba
ਮਿਲਿਆ ਤਾਂ ਰੱਬ ਮਿਲ ਜਾਵੇ, ਭਾਗਾਂ ਨਾਲ Sant ਮਿਲੇ।
ਤੇ ਗੁਰਮੁਖ ਪਿਆਰਿਓ, ਸਾਡੇ ਪਰਿਵਾਰ ਨੂੰ Baba ਜੀ ਮਿਲੇ, ਐਸੀ ਕਿਰਪਾ ਕੀਤੀ ਸੰਗਤ ਜੀ, ਐਸੀ ਕਿਰਪਾ ਕੀਤੀ। ਫੇਰ ਮਹਾਂਪੁਰਖ ਪਿਆਰ ਵਿੱਚ ਸਾਡੇ ਘਰ ਆ ਗਏ Sant ਬਾਬਾ ਕਿਰਪਾ Singh ਮਹਾਰਾਜ ਜੀ Mohali. ਤੇ ਗੁਰਮੁਖ ਪਿਆਰਿਓ, ਵੀਹ ਸਾਲ ਸਾਡੇ ਘਰ ਵਿੱਚ ਰਹੇ ਇੱਥੇ ਮਹਾਂਪੁਰਖ Sant ਬਾਬਾ Narayan Singh Moni ਜੀ ਨੇ ਤਨ ਮਨ ਧਨ ਕਰਕੇ ਸਾਡੇ ਪਰਿਵਾਰ ਨੇ ਸੇਵਾ ਕੀਤੀ ਸੰਗਤ ਜੀ। ਤੇ ਗੁਰਮੁਖ ਪਿਆਰਿਓ, ਫਿਰ ਬਖਸ਼ਿਸ਼ਾਂ ਹੋਈਆਂ। ਤੇ ਗੁਰਮੁਖ ਪਿਆਰਿਓ, ਆਪ Sant ਬਾਬਾ ਕਿਰਪਾ Singh ਮਹਾਰਾਜ ਦੇ ਜੀਵਨ ਨੂੰ ਜੇ ਆਪਾਂ ਤੇ ਬਾਚੀਏ ਤੇ ਗੁਰਮੁਖ ਪਿਆਰਿਓ ਕਈ ਘੰਟੇ ਲੱਗ ਜਾਂਦੇ ਨੇ ਸੰਗਤ ਜੀ। ਬੜਾ ਬੜਾ ਉਹਨਾਂ ਦਾ ਮੇਰੀ ਮਾਤਾ ਦੱਸ ਦਿੰਦੀ ਐਸੀ ਐਸੀ ਉਹਨਾਂ ਦੇ ਕਿਰਪਾ ਸੀ ਵੀ ਜੇ ਕਿਸੇ ਨੇ ਦੋ ਕਿਲੋ ਚੌਲ ਰੱਖ ਤੇ ਲਿਆ ਕੇ ਕਹਿੰਦੇ ਹਰਦੇਵ ਜੱਗ ਕਰਨਾ, ਉਹ ਕਹਿੰਦੇ ਮਹਾਰਾਜ ਜੀ ਦੋ ਕਿਲੋ ਤਾਂ ਚੌਲ ਨੇ। ਕਹਿੰਦੇ ਲਿਆ ਤੂੰ ਘਿਓ। ਕਹਿੰਦੇ ਮਹਾਰਾਜ ਜੀ ਪੈਸੇ ਤਾਂ ਹੈ ਨਹੀਂ। ਕਹਿੰਦੇ ਆ ਖੂਹ ਚੋਂ ਕੱਢ ਲੈ ਘਿਓ। ਦੇਖੋ ਦੁਸਾਂਝਾਂ ਵਾਲੇ ਬੀੜ ਚ ਡੋਲ ਵਿੱਚ ਸੁੱਟਿਆ। ਮੇਰੀ ਮਾਤਾ ਨੇ ਦੱਸਿਆ ਜਦੋਂ ਬਾਹਰ ਕੱਢਿਆ ਉਹ ਘਿਓ ਸੰਗਤ ਜੀ ਇੱਕ ਕੜਾਹਾ ਬਣਿਆ। ਤੇ ਗੁਰਮੁਖ ਪਿਆਰਿਓ, ਊਧਾ ਕੌਲ ਕਵੇਲੀ ਚੌਧਰੀ ਮਾਜਰਾ ਨਾਭਾ ਬਸਤੀ ਸਾਰੀ ਬਾਜੀਗਰ ਬਸਤੀ ਆਥਣ ਤੱਕ ਰੱਜੀ ਗਈ, ਚੌਲ ਨਹੀਂ ਮੁੱਕੇ। ਦੇਖੋ ਐਡੀ ਵੱਡੀ ਕਿਰਪਾ। ਜਦੋਂ ਕੋਈ ਦੋ ਪੀਪੇ ਘਿਓ ਦੇ ਦੇ ਗਿਆ, ਮਹਾਂਪੁਰਖ ਕਹਿੰਦੇ ਹਰਦੇਵ Singh ਇਹਨੂੰ ਯਾਰ ਆਪਾਂ ਵਰਨ ਦੇਵਤਾ ਤੋਂ ਜਲ ਦੇਵਤਾ ਤੋਂ ਲਏ ਸੀ ਘਿਓ, ਆ ਦੇ ਦੇ ਉਹਨੂੰ ਵਾਪਸ। ਉਹ ਖੂਹ ਚ ਪਾਤੇ ਸੰਗਤ ਜੀ। ਐਸੀ ਐਸੀ ਬਖਸ਼ਿਸ਼। ਫਿਰ ਮੈਂ ਐਸੀ ਬਖਸ਼ਿਸ਼ Baba ਜੀ ਦੀ ਸੁਣੀ, ਸਾਡੇ ਬਠਿੰਡੋਂ ਤੇ ਨੇ ਤੇ ਗੁਰਮੁਖ ਜੈਪਾਲ Singh ਜੀ, ਉਹਨਾਂ ਦੀ ਧਰਮ ਸੁਪਤਨੀ ਹੈ ਬੀਬੀ ਸਤਪਾਲ ਕੌਰ। ਉਹ ਕਹਿੰਦੀ ਅਸੀਂ ਸਰੋਵਰ ਦੀ ਸੇਵਾ ਕਰਦੇ, ਮੇਰਾ ਵੱਡਾ ਬੱਚਾ ਕਹਿੰਦੀ ਦੋ ਸਾਲ ਦਾ, ਛੋਟਾ ਬੱਚਾ ਮੇਰਾ ਕਹਿੰਦੀ ਡੇਢ ਕੁ ਸਾਲ ਦਾ। ਤੇ ਕਹਿੰਦੀ ਮੈਂ ਪਿੱਪਲ ਥੱਲੇ ਟੋਆ ਪੱਟ ਕੇ, ਸੰਗਤ ਜੀ ਦੇਖਿਓ, ਪਿੱਪਲ ਥੱਲੇ ਟੋਆ ਪੱਟ ਕੇ Draj Tibba Sahib, ਬੱਚਿਆਂ ਨੂੰ ਵਿੱਚ ਦੱਬਤਾ, ਕੱਲੇ ਉਹਨਾਂ ਦੇ ਮੂੰਹ ਨੰਗੇ ਰੱਖੇ, ਉੱਪਰ ਪਾਤਾ ਖੱਟਾ ਪਰਨਾ ਵੀ ਕੋਈ ਪੈਰ ਨਾ ਰੱਖ ਦੇਵੇ। ਜੇਠ ਹਾੜ ਦੇ ਮਹੀਨੇ ਸਰੋਵਰ ਦੀ ਸੇਵਾ ਕੀਤੀ, ਧੁੱਪ ਜ਼ਿਆਦੇ ਸੀ, ਉਹ ਮਜ਼ਾਕੀਆ ਸੁਭਾਅ ਦੀ ਆ ਬੀਬੀ, ਕਹਿੰਦੀ Baba ਜੀ ਵੀ ਅੱਜ ਤਾਂ ਨਾ ਖੋਏ ਦੀਆਂ ਕੁਲਫੀਆਂ ਖਾਣ ਨੂੰ ਜੀ ਕਰਦਾ।
Baba ਜੀ ਲਾਲ ਹੋ ਗਏ, ਕਹਿੰਦੀ ਗਾਲਾਂ ਕੱਢਣ ਲੱਗੇ। ਗਾਲ ਬੜੀ ਵਧੀਆ ਕੱਢ ਦਿੰਦੇ Baba ਜੀ, Sant ਬਾਬਾ Narayan Singh Moni ਜੀ। Sant ਬਾਬਾ ਕਿਰਪਾ Singh ਜੀ ਉਦੋਂ ਵਧੀਆ ਗਾਲ ਕੱਢ ਦਿੰਦੇ ਸੰਗਤ ਜੀ, ਮੈਂ ਬੋਲ ਨਹੀਂ ਸਕਦਾ ਹੁਣ, ਹਜ਼ੂਰੀ 'ਚ ਬੈਠੇ ਆ। ਤੇ ਗੁਰਮੁਖ ਪਿਆਰਿਓ, ਕਹਿੰਦੀ ਪਿਛਲੇ ਪਾਸੇ ਬਾਜਰਾ ਸੀ, ਬਾਜਰੇ ਵਿੱਚ ਵੜ ਗਏ ਚਾਦਰ ਲੈ ਕੇ। ਕਹਿੰਦੀ ਜਿਵੇਂ ਆਪਾਂ ਬੱਲੀਆਂ ਚੁੱਕ ਕੇ ਲੈ ਕੇ ਆਉਂਦੇ ਹਾਂ, ਬਗਲੀ ਮਾਰ ਕੇ ਅੰਦਰ ਵੜ ਗਏ, ਕੁਲਫੀਆਂ ਦੀ ਭਰ ਕੇ ਲੈ ਕੇ ਆਏ। ਤੇ ਗੁਰਮੁਖ ਪਿਆਰਿਓ ਏਡੀ ਬਖਸ਼ਿਸ਼, ਏਡੀ ਬ Sant ਬਾਬਾ Narayan Singh Moni ਜੀ। ਤੇ ਗੁਰਮੁਖ ਪਿਆਰਿਓ, ਪਰ ਇੰਨੇ ਨੀਵੇਂ ਰਹਿੰਦੇ ਵੀ ਰੋਟੀ ਹੱਥ ਤੇ ਰੱਖ ਕੇ ਖਾ ਲੈਂਦੇ Sant ਬਾਬਾ Narayan Singh Moni ਜੀ। ਇਸੇ ਕਰਕੇ ਤੇ ਗੁਰਮੁਖ ਪਿਆਰਿਓ ਆਪ ਜੀ ਦੇਖਿਓ, ਮਹਾਂਪੁਰਖਾਂ ਨੇ ਵੀਹ ਸਾਲ ਇੱਥੇ ਸੇਵਾ ਕੀਤੀ ਤੇ ਬਾਰਾਂ ਸਾਲ ਤਪੱਸਿਆ ਕੀਤੀ ਘਰ-ਬਾਰ ਨੂੰ ਛੱਡ ਕੇ। ਤੇ ਗੁਰਮੁਖ ਪਿਆਰਿਓ ਫਿਰ ਸਾਰੀ ਉਮਰ ਤਪੱਸਿਆ Kirtan ਕੀਤਾ, ਮਤਲਬ ਸਾਰੀ ਉਮਰ ਹੀ ਤਪੱਸਿਆ ਚ ਲੰਘਾਤੀ Sant ਬਾਬਾ Narayan Singh Moni ਜੀ ਨੇ। ਆਪਣੇ ਮਹਾਂਪੁਰਖਾਂ ਦਾ ਬਚਨ ਨਹੀਂ ਮੋੜਿਆ, ਜੋ ਸੁਣ ਰਹੇ ਸੀ ਨਾ ਵੀ ਕੁਝ ਬਣ ਕੇ ਆਈ, ਇਸੇ ਕਰਕੇ ਸਾਰੀ ਉਮਰ ਲਾਤੀ। ਤੇ ਗੁਰਮੁਖ ਪਿਆਰਿਓ ਸਾਰੀ ਉਮਰ ਹੱਥਾਂ ਤੇ ਰੋਟੀ ਰੱਖ ਕੇ ਖਾ ਲੈਂਦੇ ਸੰਗਤ ਜੀ। ਤੇ ਗੁਰਮੁਖ ਪਿਆਰਿਓ ਮੈਂ ਤੇ ਮਾਮਾ ਮੋਹਨ Singh ਜੀ ਅਸੀਂ ਬੈਠੇ ਹੁੰਦੇ ਕਮਰੇ 'ਚ, ਤੇ ਗੁਰਮੁਖ ਪਿਆਰਿਓ ਸ਼ਿਕਾਇਤ ਲਾਤੀ ਇੱਕ Singh ਨੇ, ਕਹਿੰਦਾ ਜੀ ਪੰਦਰਾਂ ਬਿਸਤਰੇ ਤਾਂ ਭੂਰੇ ਥੱਲੇ ਨੇ, ਪੰਦਰਾਂ ਬਿਸਤਰੇ ਮੋਹਨ Singh ਥੱਲੇ ਨੇ, Draj ਚੜ ਗਏ ਚਵਾਰੇ ਸੰਗਤ ਜੀ। ਹਾਲਾਂਕਿ ਮਸੀਂ ਤੁਰਦੇ ਸੀ ਉਦੋਂ, ਆਪਰੇਸ਼ਨ ਹੋਇਆ ਸੀ। ਤੇ ਸਾਡੇ ਮਾਮੇ ਭਾਣਜੇ ਦੋਹਾਂ ਥੱਲੇ ਦਰੀਆਂ, ਇੱਕ ਖੇਸ ਸਾਡੇ ਉੱਪਰ ਬਸ। ਤੇ ਗੁਰਮੁਖ ਪਿਆਰਿਓ ਦੱਸਣ ਵਾਲੇ ਨੂੰ ਜਿਹੜੀ ਖੰਡ ਪਾਈ ਉਹ ਵੀ ਬਸ ਸਰੀ ਸੀ ਗੱਲ ਸੰਗਤ ਜੀ। ਤੇ ਗੁਰਮੁਖ ਪਿਆਰਿਓ ਇੰਨੇ ਖੁਸ਼ ਹੋਏ, ਕਹਿੰਦੇ ਵੀ ਭੋਰਾ Sahib ਵਿੱਚ ਬੈੱਡ ਪਏ ਨੇ, ਬੈੱਡ ਚੱਕ ਕੇ ਲਾ ਲਾ ਕਮਰੇ 'ਚ, ਇੰਨੇ ਖੁਸ਼ ਹੋਏ। ਫਿਰ ਮੋਹਨ Singh ਨੇ ਮੈਨੂੰ ਸੰਗਤ ਜੀ ਸਾਰੀਆਂ ਗੱਲਾਂ Baba ਜੀ ਦੀਆਂ ਦੱਸਦੇ ਹੁੰਦੇ, ਸਮਾਂ ਥੋੜ੍ਹਾ ਆਓ। ਇੰਨਾ ਪਿਆਰ ਕੀਤਾ ਮਹਾਂਪੁਰਖਾਂ ਨੂੰ, Sant ਬਾਬਾ ਕਿਰਪਾ Singh ਮਹਾਰਾਜਿਆਂ ਨੂੰ, ਜੋ ਵਚਨ ਕਹਿ ਗਏ ਸੰਗਤ ਜੀ। ਆਹ ਵਚਨ ਮੈਂ ਆਪਣੀ ਮਾਤਾ ਤੋਂ ਸੁਣਿਆ ਜਿਹੜਾ ਮੈਂ ਕਹਿਣਾ, ਇਸ ਤੋਂ ਬਾਅਦ ਮੈਂ ਸਮਾਪਤੀ ਕਰਦਾ। ਕਹਿੰਦੇ ਹਰਦੇਵ ਜਿਹੜੀ ਗੱਦੀ ਆ ਨਾ ਇਹ ਹਰਭਜਨ ਦੀ ਆ। ਦੇਖੋ ਸੰਗਤ ਜੀ, ਜਿਹੜੀ ਗੱਦੀ ਆ ਨਾ ਇਹ ਹਰਭਜਨ ਦੀ ਆ, ਇਹਨੂੰ ਇਹ ਦੇ ਦੀ। ਦੇਖੋ ਸੰਗਤ ਜੀ ਕਮਾਲ ਕਰਕੇ ਮਹਾਂਪੁਰਖ ਇੰਨੀ ਰਚਨਾ ਕਰਕੇ ਇੰਨਾ ਖੇਡ ਖੇਡ ਕੇ ਜਾਂਦੇ ਹੋਏ ਬਾਬਾ ਹਰਭਜਨ Singh ਦੇ ਸੁਪੁੱਤਰ Sant ਬਾਬਾ Ranjit Singh ਮਹਾਰਾਜ ਨੂੰ ਗੱਦੀ ਦੇ ਗਏ ਸੰਗਤ ਜੀ। ਇਹ ਉਹਨਾਂ ਦੇ ਮੁਖ ਤੋਂ ਮੈਂ ਬਚਨ ਸੁਣਿਆ ਸੰਗਤ ਜੀ, ਗੱਡੀ 'ਚ ਬੈਠੇ ਨੇ, ਕਹਿੰਦੇ ਇਹ ਇਹਨਾਂ ਦੀ ਦਾਤ ਆ, ਮੈਂ ਤਾਂ ਵਿੱਚ ਖੇਡਣ ਹੀ ਆਇਆ ਸੀ। ਕਹਿੰਦੇ ਅੱਜ Baba ਜੀ ਵੀ ਸੰਗਤਾਂ ਨੂੰ ਦੂਰ ਦੂਰ ਜਾ ਕੇ ਤਾਰ ਰਹੇ ਨੇ। ਤੇ ਗੁਰਮੁਖ ਪਿਆਰਿਓ ਕੀ ਕਹਿੰਦੇ ਹੁੰਦੇ ਮੋਹਨ Singh, ਕਹਿੰਦੇ ਫਿਰ ਅਸੀਂ ਇੱਕ ਵੀ ਬਚਨ Sant ਬਾਬਾ ਕਿਰਪਾ Singh ਜੀ ਦਾ ਥੱਲੇ ਨਹੀਂ ਡਿੱਗਣ ਦਿੱਤਾ, ਕਿਉਂਕਿ ਮੈਂ ਪੜ੍ਹਦਾ ਹੁੰਦਾ ਸੰਗਤ ਜੀ, ਹੋ ਮੁਖੜਾ ਨੀ ਮੋੜਦੇ ਰੱਤੇ ਨੇ ਸੇਈ ਜਿਹੜੇ, ਮੁਖੜਾ ਨੀ ਮੋੜਦੇ ਰੱਤੇ ਨੇ ਸੇਈ ਜਿਹੜੇ,
ਮੁਖੜਾ ਨੀ ਮੋੜਦੇ ਰਤੇ ਨੇ ਸੇਈ ਜਿਹੜੇ, ਮੁਖੜਾ ਨੀ
ਵਾਹਿਗੁਰੂ Baba ਜੀ Baba.
ਰਤੇ ਨੇ ਸੇਈ
ਉਹ ਤੁਰਦੇ ਜਦ ਮੰਜ਼ਲ ਆਪਣੀ ਬੱਧੇ ਨੇ ਪਿਆਰਾਂ ਦੇ।
ਤੁਰਦੇ ਜਦ ਮੰਜ਼ਲ ਆਪਣੀ ਬੱਧੇ ਨੇ ਪਿਆਰਾਂ ਦੇ।
ਉਹ ਰੁਕਦੇ ਨੀ ਕਦੇ ਦੀਵਾਨੇ ਪੱਕੇ ਇਕਰਾਰਾਂ ਦੇ।
ਰੁਕਦੇ ਨੀ ਕਦੇ ਦੀਵਾਨੇ ਪੱਕੇ ਇਕਰਾਰਾਂ ਦੇ।
ਉਹ ਬਿਰਲੇ ਹੀ ਬਣੇ ਖਾਲਸੇ ਪ੍ਰੇਮ ਦੀਆਂ ਮਾਰਾਂ ਦੇ।
ਬਿਰਲੇ ਹੀ ਬਣੇ ਖਾਲਸੇ ਪ੍ਰੇਮ ਦੀਆਂ ਮਾਰਾਂ ਦੇ।
ਆਸ਼ਿਕ ਬਣ ਜਾਂਦੇ ਰੱਬ ਦੇ, ਆਸ਼ਿਕ ਬਣ ਜਾਂਦੇ ਰੱਬ ਦੇ, ਪੱਲਾ ਨੀ ਛੋੜਦੇ। ਰਤੇ ਨੇ ਸੇਈ ਜਿਹੜੇ
ਮੁਖੜਾ ਨਹੀਂ ਮੋੜਦੇ। ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ। ਰਤੇ ਨੇ ਸੇਈ ਜਿਹੜੇ।
ਤੁਰਦੇ ਜਦ ਪੰਧੀ ਬਣ ਕੇ ਦੁਨੀਆ ਤੋਂ ਡਰਦੇ ਨਾ।
ਤੁਰਦੇ ਜਦ ਪੰਧੀ ਬਣ ਕੇ ਦੁਨੀਆ ਤੋਂ ਡਰਦੇ ਨਾ।
ਕਾਲ ਦਾ ਭੈ ਨਹੀਂ ਰੱਖਦੇ, ਮੌਤ ਤੋਂ ਮਰਦੇ ਨਾ।
ਕਾਲ ਦਾ ਭੈ ਨਹੀਂ ਰੱਖਦੇ, ਮੌਤ ਤੋਂ ਮਰਦੇ ਨਾ।
ਉਹ ਪੀ ਲੈਂਦੇ ਪ੍ਰੇਮ ਪਿਆਲਾ, ਬਚਨਾਂ ਤੋਂ ਹਰਦੇ ਨਾ।
ਪੀ ਲੈਂਦੇ ਪ੍ਰੇਮ ਪਿਆਲਾ, ਬਚਨਾਂ ਤੋਂ ਹਰਦੇ ਨਾ।
ਪਾਉਂਦੇ ਜਦੋਂ ਨਵੀਂ ਪ੍ਰੀਤੀ, ਪਾਉਂਦੇ ਜਦੋਂ ਨਵੀਂ ਪ੍ਰੀਤੀ, ਲਾ ਕੇ ਨੀ ਤੋੜਦੇ।
ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ।
ਵਾਹ ਜੀ ਵਾਹ।
ਰਤੇ ਨੇ ਸੇਈ ਜਿਹੜੇ।
ਉਹ ਪਾਈਆਂ ਨੇ ਜਿੰਨਾ ਪ੍ਰੀਤਾਂ ਮਨ ਦੇ ਮਤਵਾਲੇ ਤੋਂ।
ਪਾਈਆਂ ਨੇ ਜਿਨ੍ਹਾਂ ਪ੍ਰੀਤਾਂ ਮਨ ਦੇ ਮਤਵਾਲੇ ਤੋਂ।
ਪ੍ਰੇਮ ਦੀ ਸਾਰ ਪੁੱਛ ਲੈ ਜਾ ਕੇ ਭਾਈ ਦਿਆਲੇ ਤੋਂ।
ਪ੍ਰੇਮ ਦੀ ਸਾਰ ਪੁੱਛ ਲੈ ਜਾ ਕੇ ਭਾਈ ਦਿਆਲੇ ਤੋਂ।
ਉਹ ਦੇਗਾਂ ਵਿੱਚ ਮਾਰ ਚੌਂਕੜੇ, ਰੁਕਦੇ ਨੀ ਟਾਲੇ ਤੋਂ।
ਦੇਗਾਂ ਵਿੱਚ ਮਾਰ ਚੌਂਕੜੇ, ਰੁਕਦੇ ਨੀ ਟਾਲੇ ਤੋਂ।
ਝੱਲ ਕੇ ਸਿਰ ਕਸ਼ਟ ਹਜ਼ਾਰਾਂ, ਝੱਲ ਕੇ ਸਿਰ ਕਸ਼ਟ ਹਜ਼ਾਰਾਂ, ਜ਼ੁਲਮਾਂ ਨੂੰ ਹੋੜਦੇ। ਰਤੇ ਨੇ
ਸੇਈ ਜਿਹੜੇ ਮੁਖੜਾ ਨਹੀਂ ਮੋੜਦੇ। ਰਤੇ ਨੇ ਸੇਈ ਜਿਹੜੇ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੋੜਦੇ। ਰਤੇ ਨੇ ਸੇਈ ਜਿਹੜੇ।
ਉਹ ਜੰਡਾਂ ਨਾਲ ਬੰਨ ਕੇ ਸਾੜੇ, ਫਿਰ ਵੀ ਦਿਲ ਡੋਲੇ ਨਾ।
ਜੰਡਾਂ ਨਾਲ ਬੰਨ ਕੇ ਸਾੜੇ, ਫਿਰ ਵੀ ਦਿਲ ਡੋਲੇ ਨਾ।
ਤੋਪਾਂ ਦੇ ਨਾਲ ਉਡਾ ਤੇ ਸਿਦਕੋਂ ਵੀ ਡੋਲੇ ਨਾ।
ਤੋਪਾਂ ਦੇ ਨਾਲ ਉਡਾ ਤੇ ਸਿਦਕੋਂ ਵੀ ਡੋਲੇ ਨਾ।
ਉਹ ਤੱਕੜੀ ਅੱਜ ਧਰਮ ਰਾਜ ਦੀ ਸਿਦਕਾਂ ਨੂੰ ਤੋਲੇ ਨਾ।
ਤੱਕੜੀ ਅੱਜ ਧਰਮ ਰਾਜ ਦੀ ਸਿਦਕਾਂ ਨੂੰ ਤੋਲੇ।
ਸਿਦਕੀ ਸਿਰ ਨਾਲ ਨਿਭਾਉਂਦੇ, ਸਿਦਕੀ ਸਿਰ ਨਾਲ ਨਿਭਾਉਂਦੇ, ਪੱਲਾ ਨਹੀਂ ਛੋੜਦੇ।
ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ। ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ। ਰਤੇ ਨੇ ਸੇਈ ਜਿਹੜੇ।
ਰਤੇ ਸੇਈ ਜੇ ਮੁਖ ਨਾ ਮੁੜਨ, ਜਿੰਨਾ ਸੰਜਾਤਾ ਸਾਈਂ। ਐਸੀ ਬਖਸ਼ਿਸ਼ ਹੋਈ ਸਾਡੇ ਪਰਿਵਾਰ ਤੇ। ਤੇ ਗੁਰਮੁਖ ਪਿਆਰਿਓ, ਗੱਫੇ ਹੀ ਬਖਸ਼ ਗਏ ਮਹਾਂਪੁਰਖ, ਤਿੰਨਾਂ ਪਿੱਛੇ ਹੋਰ ਖਾਏ ਘਨੇਰੀ। ਤੇ ਗੁਰਮੁਖ ਪਿਆਰਿਓ, ਅਸੀਂ ਵੀ ਆਨੰਦ ਮਾਣ ਰਹੇ ਹਾਂ, ਹੋਰ ਵੀ ਬੜੇ ਆਨੰਦ ਮਾਣ ਰਹੇ ਨੇ। ਬੋਲਦਿਆਂ ਕੋਲੋਂ ਕੋਈ ਗਲਤੀ, ਸਮਾਂ ਥੋੜਾ ਸੀ, ਮੋਹਨ ਸਿੰਘ ਲਿਖਿਆ ਸੀ ਵਕਤ ਮੈਨੂੰ ਇਹ ਮਾਮਾ ਜੀ ਨੇ, ਤਾਂ ਕਰਕੇ ਦੋ ਮਿੰਟ ਵੱਧ ਹੀ ਲੈ ਗਿਆ। ਤੇ ਗੁਰਮੁਖ ਪਿਆਰਿਓ, ਆਓ ਆਉਣ ਵਾਲੇ ਮਹਾਂਪੁਰਖਾਂ ਤੋਂ ਆਪਾਂ ਕਮਾਈ ਵਾਲੇ ਪ੍ਰਵਚਨ ਸਰਵਣ ਕਰਕੇ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੌਧਰ।